ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਾਲਾ ਮਰ ਗਿਆ, ਕੰਗਣਾ ਰੰਡੀ ਕਰ ਗਿਆ। ਮੋਦੀ ਸਾਲਾ ਮਰ ਗਿਆ, ਕੰਗਣਾ ਰੰਡੀ ਕਰ ਗਿਆ।
ਆਪਾਂ ਅੱਛਾ ਜੀ, ਕਿੱਧਰ ਜਾ ਰਹੇ?
ਭਬਾਤ ਤੋਂ ਜੀ।
ਸਿੰਘੂ ਬਾਰਡਰ।
ਸਿੰਘੂ ਬਾਰਡਰ ਜੀ।
ਅੱਛਾ, ਕੀ ਕਰਨ ਜਾ ਰਹੇ ਤੁਸੀਂ ਉੱਥੇ?
ਕਾਲੇ ਕਾਨੂੰਨ ਰੱਦ ਕਰਾਉਣ ਚਾਹ ਰਹੇ ਜੀ।
ਅੱਛਾ ਜੀ।
ਪਰੇਡ
ਦਿੱਲੀ, 26 ਜਨਵਰੀ।
26 ਜਨਵਰੀ।
ਕਿਸਾਨਾਂ ਦੇ ਹੁਕਮ ਦੇ ਨਾਲ ਅਸੀਂ ਦਿੱਲੀ ਚਲੇ ਆਏ।
ਸੋ ਅੱਜ ਦੇ ਜੋ ਉੱਥੇ ਬੈਠੇ ਹਨ ਸਾਰੇ 30 31 ਜਥੇਬੰਦੀਆਂ, ਤਕਰੀਬਨ 3-400 ਪੂਰੇ ਆਪਣੇ ਇੰਡੀਆ ਦੀਆਂ। ਸੋ ਉਹਨਾਂ ਨੇ ਸੱਦਾ ਦਿੱਤਾ ਸੀ ਸਾਰਿਆਂ ਨੂੰ ਕਿ ਆਪਣੇ ਆਪਣੇ ਘਰ ਤੋਂ ਇੱਕ ਇੱਕ ਮੈਂਬਰ ਸੋ ਦਿੱਲੀ ਪਹੁੰਚੋ, ਤਾਂ ਜੋ ਕਿ ਕੱਲ੍ਹ ਨੂੰ 26 ਜਨਵਰੀ ਦੇ ਗਣਤੰਤਰ ਦਿਵਸ ਤੇ ਜੋ ਪਰੇਡ ਕਿਸਾਨਾਂ ਦਾ ਮਾਰਚ ਹੈ, ਜੋ ਸਾਨੂੰ ਸਰਕਾਰ ਦੀ ਜੋ ਉੱਥੇ ਦੀ ਪੁਲਿਸ ਆ ਵੀ ਝੁਕੀ ਹੁਣ, ਉਹਨਾਂ ਨੇ ਸਾਨੂੰ ਪਰੇਡ ਵਾਸਤੇ ਰੂਟ ਪਲਾਨ ਵੀ ਦਿੱਤਾ। ਸੋ ਕੱਲ੍ਹ ਨੂੰ ਅਸੀਂ ਸਵੇਰੇ ਉੱਥੇ ਸਾਰੇ ਦਿੱਲੀ 'ਚ ਘੁੰਮ ਕੇ ਸੋ ਕਿਸਾਨਾਂ ਦੇ ਨਾਲ ਜੋ ਸਾਡੇ ਕਿਸਾਨ ਦੇ ਜੋ ਸੰਘਰਸ਼ੀ ਹਨ ਉੱਥੇ ਬੈਠੇ 2 ਮਹੀਨੇ ਤੋਂ, ਸੋ ਕਿਸਾਨ ਲੀਡਰ ਜਿਵੇਂ ਵੀ ਸਾਨੂੰ ਹੁਕਮ ਕਰਨਗੇ, ਅਸੀਂ ਉੱਦਾਂ ਦੇ ਨਾਲ ਮੋਢਾ ਨਾਲ ਮੋਢਾ ਖੜ ਕੇ ਖੜੇ ਹਾਂ। ਸੋ ਜਿੱਦਾਂ ਦਾ ਉਹਨਾਂ ਦਾ ਹੁਕਮ ਹੋਵੇਗਾ, ਉੱਦਾਂ ਹੀ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਾਂਗੇ, ਕਿਉਂਕਿ ਸਾਡੇ 'ਚ ਹੋਸ਼ ਵਾਲੇ ਵੀ ਹੈਗੇ ਤੇ ਜੋਸ਼ ਵਾਲੇ ਵੀ ਹੈਗੇ, ਹਰ ਇੱਕ ਤਰ੍ਹਾਂ ਦੇ। ਜਿੱਦਾਂ ਵੀ ਸਾਨੂੰ ਹੁਕਮ ਹੋਵੇਗਾ, ਅਸੀਂ ਉਸ ਹੁਕਮ ਦੇ ਪਾਬੰਦ ਹਾਂ।